ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦਬਾ ਲਿਆ ਜਾਵੇ। ਮੈਨੂੰ ਵੀ ਬਹੁਤ ਫੋਨ ਆਏ ਵੀ ਭਾਈ ਚਮਕੌਰ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੋ। ਜਿਸ ਦਿਨ ਇਹ ਕਾਂਡ ਹੋਇਆ, ਮੇਰਾ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਥੇ ਹੈ, ਅਗਲੇ ਦਿਨ ਹੀ ਫੋਨ ਤੇ ਗੱਲ ਕੀਤੀ ਵੀ ਕਿਸੇ ਵੀ ਚੀਜ਼ ਦੀ ਸਾਡੀ ਲੋੜ ਪਵੇ, ਜਿੱਥੇ ਵੀ ਖੜਨਾ ਪਵੇ, ਜਿੱਥੇ ਵੀ ਆਉਣਾ ਪਵੇ, ਅਸੀਂ ਤੇਰੇ ਨਾਲ ਆ। ਕਿਉਂਕਿ ਜਿਸ ਦਿਨ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਇਲੈਕਸ਼ਨ ਦੇ ਵਿੱਚ ਖੜਾ ਸੀ 2022 ਦੇ ਵਿੱਚ, ਮੈਂ ਉਸ ਦਿਨ ਵੀ ਨਾਲ ਸੀ। ਉਹਨਾਂ ਦਿਨਾਂ ਦੇ ਵਿੱਚ ਸੰਦੀਪ ਸਿੰਘ ਦੀਪ ਸਿੱਧੂ, ਜਿਹਨੂੰ ਐਕਸੀਡੈਂਟ ਦਾ ਰੂਪ ਦੇ ਕੇ ਮੌਤ ਦੇ ਘਾਟ ਉਤਾਰਿਆ, ਉੱਥੇ ਵੀ ਅਸੀਂ ਦੀਪ ਸਿੱਧੂ ਦੀ ਉਸ ਲਾਸ਼ ਨੂੰ ਤੱਕਿਆ ਹੋਇਆ ਏ। ਤੁਸੀਂ ਸਾਨੂੰ ਝੁਕਾਓਗੇ, ਤੁਸੀਂ ਸਾਨੂੰ ਡੁਲਾਓਗੇ, ਅਸੀਂ ਨਾ ਤੇ ਝੁਕਣ ਵਾਲੇ ਆ, ਨਾ ਡੋਲਣ ਵਾਲੇ ਆ। ਸਾਡੇ ਵੱਡੇ ਵਡੇਰੇ ਨਾ ਕਦੀ ਝੁਕੇ ਸੀ, ਨਾ ਕਦੇ ਡਰੇ ਸੀ। ਅਸੀਂ ਮਾਝੇ ਦੀ ਧਰਤੀ ਤੇ ਰਹਿਣ ਵਾਲੇ ਉਹ ਲੋਕ ਆ, ਅੱਜ ਚਲੋ ਮਾਲਵੇ ਦੇ ਵਿੱਚ ਆਏ ਆ। ਖਾੜਕੂ ਸੰਘਰਸ਼ ਬਾਰੇ ਅਸੀਂ ਸਾਰੇ ਜਾਣਦੇ ਆ, ਬਾਬਾ ਬਖਸ਼ੀਸ਼ ਜੀ ਇੱਥੇ ਖੜੇ ਆ, ਇਹਨਾਂ ਨੇ ਉਹ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ ਹੋਇਆ ਏ। ਕੋਈ ਇੱਕ ਕਵੀ ਲਿਖਦਾ ਏ, ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਧਿਆਨ ਦੇ ਨਾਲ ਸੁਣੀ ਜਾਇਓ। ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ, ਸੂਰਮੇ ਪੁਗਾ ਗਏ ਜਿਹੜੇ ਹਿੰਡ ਵੇਖੇ ਨੇ। ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜ੍ਹਿਆ, ਆਣ ਜਦੋਂ ਮਾਣੋ ਚਾਲ ਵਿੱਚ ਖੜਿਆ, ਉਸੇ ਵੇਲੇ ਦਿਲ 'ਚ ਆਇਆ ਖਿਆਲ ਸੀ, ਇਸ ਪਿੰਡ ਦਾ ਤਾਂ ਬਾਬਾ ਮਾਣੋ ਚਾਲ ਸੀ। ਕੌਣ ਕੌਣ ਪਿਆਰ ਕਰਦਾ ਬਾਬਾ ਮਾਣੋ ਚਾਲ ਨੂੰ? ਅਸੀਂ ਉਹਨਾਂ ਦੇ ਵਾਰਸ ਹਾਂ, ਇਸ ਪਿੰਡ ਦਾ ਤੇ ਬਾਬਾ ਮਾਣੋ ਚਾਲ ਸੀ। ਦਿਲ ਵਾਲੀ ਅੱਗ ਤੇ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ ਭਾਈ ਸੁਖਦੇਵ ਸਿੰਘ ਬੱਬਰ। ਉਹ ਸੂਰਮੇ ਜਿਨ੍ਹਾਂ ਨੇ ਨਾ ਹਿੰਦ ਹਕੂਮਤ ਦੇ ਨਾਲ ਮੱਥਾ ਲਾਇਆ, ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ, ਦਿਲ ਵਾਲੀ ਅੱਗ ਤੇ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ, ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ, ਅਨਾਰ ਸਿੰਘ ਪੜ੍ਹਨ ਨਾਲ ਜੱਜ ਜੌਲ ਜੀ। ਇਹ ਉਹ ਸੂਰਮੇ ਆ ਜਿਨ੍ਹਾਂ ਨੇ ਕਈ ਕਈ ਘੰਟੇ ਮੁਕਾਬਲਾ ਕੀਤਾ। ਆਣ ਜੰਡਿਆਲੇ ਤੋਂ ਮੈਂ ਬੱਸ ਬਦਲੀ, ਜਿੰਦਾ ਸੁੱਖਾ ਚੇਤੇ ਆ ਗਏ, ਵੇਖ ਕਤਲੀ।
ਆਉਣ ਜੰਡਿਆਲੇ ਤੋਂ ਮੈਂ ਬੱਸ ਬਦਲੀ, ਝਿੰਗਾ ਸੁੱਖਾ ਚੇਤੇ ਆ ਗਏ ਵੇਖ ਗਦਲੀ। ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ, ਗੱਗੂ ਹਰਚੰਦ ਵੀ ਅਣਖ ਵਾਲੇ ਨੇ। ਕਲਾਨੌਰ ਕੋਲ ਅਗਵਾਨ ਆ ਗਿਆ, ਸਤਵੰਤੀ ਉੱਤੇ ਮੈਨੂੰ ਬੜਾ ਮਾਣ ਆ ਗਿਆ। ਮੈਤੇ ਤੋਂ ਲੁਧਿਆਣੇ ਵੱਲ ਚਾਲੇ ਪਾ ਲਏ, 13 ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਪਹੁੰਚ ਕੇ ਫਿਲੌਰ ਚੇਤੇ ਆਈ ਗੱਲ ਸੀ, ਨਛੱਤਰ ਸਿੰਘ ਰੋਡੇ ਇੱਥੇ ਕੀਤਾ ਹੱਲ ਸੀ। ਕਾਰ ਪਿੱਛੇ ਉਸਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾ ਕਰਾਇਆ ਸੀ। ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ, ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ। ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਜਿੱਥੇ ਅੱਜ ਅਸੀਂ ਖੜੇ ਹਾਂ। ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਝੁਕ ਗਿਆ ਸੀਸ ਜਦੋਂ ਰੋਡੇ ਆ ਗਿਆ। ਸੰਤ ਸਿਪਾਹੀ ਸੂਰਮਾ ਦਲੇਰ ਸੀ, ਲੋਕੀ ਜਿਹਨੂੰ ਕਹਿੰਦੇ ਭਿੰਡਰਾਂ ਦਾ ਸ਼ੇਰ ਸੀ। ਸੂਰਮਾ ਸੀ ਉਹ ਵੀ ਬੜੀ ਪੱਕੀ ਹਿੰਡ ਦਾ, ਗੁਰਜੰਟ ਸਿੰਘ ਚੇਤੇ ਆ ਬੁੱਧ ਸਿੰਘ ਦਾ। ਤੇ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਦੱਸਦਾ ਵਾਂ, ਮਹਿਰੋਂ ਪਿੰਡ ਦੇ ਨਜ਼ਦੀਕ ਹੀ ਆ ਬੁੱਧ ਸਿੰਘ ਪਿੰਡ, ਇੱਕੇ ਜ਼ਿਲ੍ਹੇ ਦੇ ਪਿੰਡ ਆ। ਜੇਕਰ ਝੁਕੇ ਉਹ ਨਹੀਂ ਤੇ ਝੁਕਣਾ ਇਹਨਾਂ ਨੇ ਵੀ ਨਹੀਂ। ਸੂਰਮਾ ਸੀ ਉਹ ਵੀ ਬੜਾ ਪੱਕੀ ਹਿੰਡ ਦਾ, ਗੁਰਜੰਟ ਸਿੰਘ ਚੇਤੇ ਆਇਆ ਬੁੱਧ ਸਿੰਘ ਦਾ। ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ, ਇੰਦਰਾ ਨੂੰ ਜਿਹਨੇ ਜਾਣ ਦਿੱਤਾ ਦੂਰ ਨਾ। ਇੰਦਰਾ ਪਾਪਣ, ਇੰਦਰਾ ਨੂੰ ਜਿਹਨੇ ਜਾਣ ਦਿੱਤਾ ਦੂਰ ਨਾ। ਮਾਝੇ ਦੇ ਸਿੱਖਾਂ ਨੂੰ ਜਿਸ ਉੱਤੇ ਮਾਣ ਸੀ, ਨਾਮ ਜੁਗਰਾਜ ਆਖਦੇ ਤੂਫਾਨ ਸੀ। ਨਾਮ ਜੁਗਰਾਜ ਆਖਦੇ ਤੂਫਾਨ ਸੀ। ਸੁਣੀ ਉਹਦੇ ਚਰਚੇ ਸੀ ਪਾਸੇ ਚਾਰੇ ਮੈਂ, ਮਿੱਟੀ ਮੱਥੇ ਲਾਈ ਪਹੁੰਚ ਕੇ ਹਵਾਰੇ ਮੈਂ। ਭਾਈ ਜਗਤਾਰ ਸਿੰਘ ਹਵਾਰਾ। ਚੌਂਕ ਵਿੱਚ ਖੜ ਵੈਰੀ ਨੂੰ ਲਲਕਾਰਦਾ ਤੇ ਛੰਦਰਾ ਹੈ ਪਿੰਡ ਯੋਧੇ ਰਛਪਾਲ ਦਾ। ਸਿੱਖੀ ਜੰਮੀ ਕੁਰਬਾਨੀਆਂ ਦੇ ਦੌਰ ਤੋਂ, ਮੈਂ ਇਹੀ ਕੁਝ ਸਿੱਖਿਆ ਏ ਚਮਕੌਰ ਤੋਂ। ਇਸ ਪਿੱਛੋਂ ਮੈਂ ਅਨੰਦਪੁਰ ਆ ਗਿਆ, ਜਿੱਥੋਂ ਕੁਰਬਾਨੀਆਂ ਦਾ ਧੁਰ ਆ ਗਿਆ। ਉਹ ਲੋਕੀ ਕਹਿੰਦੇ ਉਹਨੇ ਪੁੱਤ ਚਾਰ ਵਾਰੇ ਨੇ, ਮਝੈਲ ਸਿੰਘਾਂ ਉਹਨੇ ਕਈ ਹਜ਼ਾਰ ਵਾਰੇ ਨੇ। ਚੰਦਰੀਆਂ ਨਜ਼ਰਾਂ ਪੰਜਾਬ ਖਾ ਲਿਆ, ਕਰਦੇ ਤੂੰ ਮਿਹਰ ਹੁਣ ਬਾਜਾਂ ਵਾਲਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਬੇਨਤੀ ਇਸ ਕਰਕੇ ਕੀਤੀ ਹੈ, ਅਸੀਂ ਉਹਨਾਂ ਖਾੜਕੂ ਯੋਧਿਆਂ ਦੇ ਵਾਰਸ ਹਾਂ। ਮੇਰੇ ਲਾਗੇ ਪਿੰਡ ਹੈ ਅਵਤਾਰ ਸਿੰਘ ਬ੍ਰਹਮੇ ਦਾ। ਭਾਈ ਅਵਤਾਰ ਸਿੰਘ ਬ੍ਰਹਮੇ ਨੇ ਜਿਸ ਦਿਨ ਹੈਲੀਕਾਪਟਰ ਸੁੱਟਿਆ ਸੀ, ਸਾਡੇ ਪਿੰਡ ਦੀ ਸਰਹੱਦ ਦੇ ਉੱਪਰ ਹੈਲੀਕਾਪਟਰ ਆਕਾਸ਼ ਦੇ ਵਿੱਚੋਂ ਭਾਈ ਜਗਰਾਜ ਸਿੰਘ ਤੂਫਾਨ ਉਹਨਾਂ ਨੇ ਲਾ ਲਿਆ ਸੀ। ਸੋ ਅਸੀਂ ਉਹਨਾਂ ਯੋਧਿਆਂ ਦੇ ਵਾਰਸ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂਗਾ ਕਿ ਨਾਵਾਂ ਦੀ ਲਿਸਟ ਥੋੜੀ ਘੱਟ ਭੇਜਿਓ, ਕਿਉਂਕਿ ਸਮਾਂ ਆਪਣੇ ਕੋਲ। ਮੈਂ ਅੱਜ ਹਕੂਮਤ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਆ ਕੇ ਵੇਖ ਉਹ ਧਰਤੀ ਜਿੱਥੇ ਕਦੀ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਪੈਰ ਪਏ ਨੇ, ਇਹਨਾਂ ਪੈਰਾਂ ਦੇ ਉੱਤੇ ਚੱਲਦਾ ਹੋਇਆ ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਸ਼ਹੀਦਾਂ ਦੇ ਵਾਰਸ ਅੱਜ ਫੇਰ ਸਿਰ ਜੋੜ ਕੇ ਬੈਠੇ ਨੇ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਵੀ ਪਹੁੰਚ ਜਾਂਦੇ ਹੋ। ਸੰਗਤ ਨੇ ਕਦੀ ਵੀ ਧੋਖਾ ਨਹੀਂ ਦਿੱਤਾ, ਸੰਗਤ ਸਦਾ ਨਾਲ ਖੜੀ ਆ, ਹਿੱਕ ਗਾਹ ਨਾਲ ਖੜੀ ਆ। ਸੋ ਮੈਂ ਬੇਨਤੀ ਕਰਾਂਗਾ ਨੀਲੀਆਂ ਫੌਜਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੁਝ ਸਮਾਂ ਸੰਗਤਾਂ ਦੇ ਰੂਬਰੂ ਹੋਣ। ਬਾਬਾ ਰਾਜਾ ਰਾਜ ਸਿੰਘ ਜੀ। ਸਤਿ ਸ੍ਰੀ ਅਕਾਲ। ਤੁਸੀਂ ਸਿਰ ਲੱਖ ਯੋਧੇ ਉਸ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਔਲਾਦ ਹੋ। ਸ਼ੀਸ਼ੇ ਸਾਹਮਣੇ ਖੜ ਕੇ ਵੇਖਿਓ, ਉਹਨੇ ਸਿੱਖੀ ਦਾ ਮਹਿਲ ਉਸਾਰਨ ਲਈ ਆਪਣੇ ਪੁੱਤਾਂ ਦੀ ਮਿਰਚ ਤੇ ਹੱਡੀਆਂ ਦੇ ਨਾਲ ਨੀਹਾਂ ਦੇ ਵਿੱਚ ਰੱਖ ਕੇ ਉਹਦੇ ਉੱਤੇ ਮਹਿਲ ਉਸਾਰਿਆ ਆ। ਜਿਹੜਾ ਤੁਹਾਡਾ ਘਰ ਹੈ ਉਹ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦੇ ਸੀਸ ਲੱਗੇ ਹੋਏ ਹਨ। ਉਸ ਕਲਗੀਧਰ ਪਾਤਸ਼ਾਹ ਨੇ ਆਪ ਅੰਮ੍ਰਿਤ ਦੀ ਦਾਤ ਦੇਣ ਲੱਗਿਆ ਸੀਸ ਦੀ ਮੰਗ ਕੀਤੀ ਤੇ ਆਪਣਾ ਸੀਸ ਸਰਬੰਸ ਸਮੇਤ ਖਾਲਸੇ ਨੂੰ ਭੇਟ ਕੀਤਾ, ਪੰਜ ਪਿਆਰਿਆਂ ਨੂੰ ਭੇਟ ਕੀਤਾ ਤੇ ਤੁਹਾਡੇ ਸਾਹਮਣੇ ਤਾਂ ਸ਼ਕਤੀ ਹੈ ਨਹੀਂ ਕੋਈ, ਫੇਰ ਕਿਉਂ ਨਹੀਂ ਅੰਮ੍ਰਿਤ ਛਕਦੇ? ਸੋ ਮੈਂ ਜਿੱਥੇ ਬਾਬਾ ਰਾਜਾ ਸਿੰਘ ਜੀ ਪਹੁੰਚੇ ਨੇ, ਬਾਬਾ ਮਾਨ ਸਿੰਘ ਨਿਹੰਗ ਸਾਡੇ ਪਹੁੰਚੇ ਨੇ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਸਾਡੇ ਬਹੁਤ ਹੀ ਹਰਮਨ ਪਿਆਰੇ ਯੋਧੇ, ਬਹੁਤ ਹੀ ਨਿਮਰਤਾ ਉਹਨਾਂ ਦਾ ਸੁਭਾਅ ਆ, ਉਹ ਵੀ ਇੱਥੇ ਪਹੁੰਚੇ ਨੇ, ਬੜੇ ਜੁਰਤ ਵਾਲੇ ਦਲੇਰ ਯੋਧੇ ਨੇ। ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਕੁਝ ਮਿੰਟਾਂ ਲਈ ਤੁਹਾਡੇ ਰੂਬਰੂ ਹੋਣਗੇ ਜੀ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦੀ ਬਖਸ਼ਿਸ਼ ਗੱਜ ਕੇ ਦੁਹਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਵਧਾਈ ਦੇ ਪਾਤਰ ਹੋ, ਇੱਕ ਛੋਟੇ ਜਿਹੇ ਸੱਦੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ। ਸਾਰਿਆਂ ਨੂੰ ਜੀਓ ਆਇਆਂ, ਸਾਰਿਆਂ ਦਾ ਧੰਨਵਾਦ ਹੈ। ਅੱਜ ਸਾਡੇ ਛੋਟੇ ਵੀਰ ਬੱਚੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਨਮ ਦਿਨ ਹੈ। ਅਸੀਂ ਦਲ ਪੰਥ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਤਿਗੁਰਾਂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੇਰੀ ਉਮਰ ਤੇ ਚੜ੍ਹਦੀ ਕਲਾ ਦਾ ਜੀਵਨ, ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹਿਣ, ਇਹ ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਜਿਹੜੇ ਮਕਸਦ ਲਈ ਆਪਾਂ ਇੱਥੇ ਇਕੱਠੇ ਹੋਏ ਆ, ਆਪ ਸਾਰਿਆਂ ਨੂੰ ਪਤਾ ਹੈ, ਸਮੇਂ ਦੀਆਂ ਸਰਕਾਰਾਂ ਜੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ ਹੈ, ਪੰਥ ਦੀ ਗੱਲ ਕਰਦਾ ਹੈ, ਸੱਚ ਦੇ ਰਾਹ ਤੇ ਤੁਰਦਾ ਹੈ, ਫੇਰ ਉਹ ਤਬਰੋਂ ਮੱਛੀ ਹੋ ਜਾਂਦੀਆਂ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਕਿਸ ਤਰ੍ਹਾਂ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਕਿਹੜੇ ਤਰੀਕੇ ਦਾ ਨਾਲ ਇਹਨੂੰ ਮਾਰ ਮੁਕਾਇਆ ਜਾਵੇ। ਇਹੋ ਜਿਹੇ ਮਨਸੂਬੇ ਜਿਹੜੀਆਂ ਸਰਕਾਰਾਂ ਨੇ ਉਹ ਹਰੇਕ ਨੌਜਵਾਨ ਵਾਸਤੇ ਘੜਦੀਆਂ ਨੇ ਜਿਹੜੇ ਸੱਚ ਦੇ ਰਾਹ ਤੇ ਚੱਲਦੇ ਨੇ। ਖਾਲਸਾ ਜੀ, ਮੈਂ ਆਪ ਜੀ ਨੂੰ ਬੇਨਤੀਆਂ ਕਰਨਾ ਚਾਹੁੰਦਾ, ਜਿਹੜਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਆਪਾਂ ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਇਹ ਜੁਗੋ ਜੁਗ ਅਟਲ ਵਚਨ ਨੇ ਕਿ ਇੱਕ ਦਿਨ ਖਾਲਸੇ ਦਾ ਰਾਜ ਹੋਣਾ ਹੀ ਹੋਣਾ, ਇਹਨੂੰ ਕੋਈ ਦੁਨੀਆ ਤੱਕ ਟਾਲ ਨਹੀਂ ਸਕਦੀ। ਸਾਡਾ ਰਾਜ ਤਾਂ ਹੀ ਸੰਭਵ ਹੈ ਜੇ ਅਸੀਂ ਜਿਹੜੇ ਪੰਥ ਦਰਦੀ ਨੇ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ, ਇੱਕ ਮੰਚ ਤੇ ਇਕੱਠੇ ਹੋਵਾਂਗੇ। ਦੇਖੋ, ਸਾਡੇ ਇੱਕ ਦੂਜੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਨੇ, ਮਨ ਮੁਟਾਵ ਹੋ ਸਕਦਾ ਹੈ। ਜਦੋਂ ਪੰਥ ਦੀ ਗੱਲ ਆਵੇ, ਪੰਜਾਬ ਦੀ ਗੱਲ ਆਵੇ, ਫਿਰ ਸਾਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ, ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਪਰ ਅੱਜ ਬਹੁਤਾਤ ਜੇ ਅਸੀਂ ਖਾਲਸਾ ਰਾਜ ਲਿਆਉਣਾ ਚਾਹੁੰਦੇ ਹਾਂ, ਜੇ ਅਸੀਂ ਇਹ ਸਰਕਾਰਾਂ ਦੇ ਮੂੰਹ ਬੰਦ ਕਰਨਾ ਚਾਹੁੰਦੇ ਹਾਂ, ਸਰਕਾਰਾਂ ਨੂੰ ਖੂੰਜੇ ਲਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਫਿਰ ਪਹਿਲਾਂ ਇੱਕੋ ਕੰਮ ਕਰਨਾ ਪਊ, ਸਾਨੂੰ ਗੱਦਾਰਾਂ ਨੂੰ ਪਹਿਚਾਨਣਾ ਪਵੇਗਾ।
ਜਦੋਂ ਜਦੋਂ ਵੀ ਖਾਲਸਾ ਰਾਜ ਆਇਆ, ਉਦੋਂ ਜਿਹੜੀ ਖਾਲਸੇ ਰਾਜ ਦੀ ਬਰਬਾਦੀ ਹੈ, ਖਾਲਸਾ ਰਾਜ ਦਾ ਖਾਤਮਾ ਹੈ, ਉਹ ਗਦਾਰਾਂ ਨੇ ਕੀਤਾ। ਮੈਂ ਬੇਨਤੀਆਂ ਕਰਨਾ ਚਾਹੁੰਦਾ, ਜਿੰਨੇ ਵੀ ਪੰਥ ਦਰਦੀ ਨੇ ਉਹ ਇੱਕ ਮੰਚ ਤੇ ਇਕੱਠੇ ਹੋਵੋ। ਸਮੇਂ ਦੀ ਵੰਗਾਰ ਹੈ। ਪੰਜਾਬ ਦਾ ਨੌਜਵਾਨ, ਪੰਜਾਬ ਵਾਸੀ ਅੱਜ ਤੁਹਾਡੇ ਵੱਲ ਦੇਖ ਰਹੇ ਨੇ। ਕੋਈ ਵੀ ਆ ਸੱਚ ਦੇ ਰਾਹ ਤੇ ਚੱਲਦਾ ਹੈ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੈ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਬੈਠੇ ਨੇ, ਕਿੰਨਾ ਕੁ ਸਰਕਾਰਾਂ ਬੰਦ ਕਰ ਲੈਣਗੀਆਂ। ਸਾਡੀ ਪੰਥ ਕੌਮ ਦੇ ਜਥੇਦਾਰ ਸਿੰਘ ਸਾਹਿਬ ਜਬ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਜਥੇਦਾਰ ਐਲਾਨਿਆ, ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀਆਂ ਬੰਦੀਆਂ ਸਿੰਘਾਂ ਦੀ ਰਿਹਾਈਆਂ ਕਰਾਉਣ ਵਾਸਤੇ ਆਪਾਂ ਸਾਰੇ ਹੰਭਲਾ ਮਾਰੀਏ। ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਹੈ, ਉੱਥੇ ਵੀ ਪਹੁੰਚ ਕੇ ਤੁਸੀਂ ਸਾਡਾ ਸਾਥ ਦਿਓ।
ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦਵਾ ਲਿਆ ਜਾਵੇ। ਮੈਨੂੰ ਵੀ ਬਹੁਤ ਫੋਨ ਆਏ ਵੀ ਭਾਈ ਚਮਕੌਰ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੋ। ਜਿਸ ਦਿਨ ਇਹ ਕਾਂਡ ਹੋਇਆ, ਮੇਰਾ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਇੱਥੇ ਹੈ, ਅਗਲੇ ਦਿਨ ਹੀ ਫੋਨ ਤੇ ਗੱਲ ਕੀਤੀ ਵੀ ਕਿਸੇ ਵੀ ਚੀਜ਼ ਦੀ ਸਾਡੀ ਲੋੜ ਪਵੇ, ਜਿੱਥੇ ਵੀ ਖੜਨਾ ਪਵੇ, ਜਿੱਥੇ ਵੀ ਆਉਣਾ ਪਵੇ, ਅਸੀਂ ਤੇਰੇ ਨਾਲ ਆ। ਕਿਉਂਕਿ ਜਿਸ ਦਿਨ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਇਲੈਕਸ਼ਨ ਦੇ ਵਿੱਚ ਖੜਾ ਸੀ 2022 ਦੇ ਵਿੱਚ, ਮੈਂ ਉਸ ਦਿਨ ਵੀ ਨਾਲ ਸੀ। ਉਹਨਾਂ ਦਿਨਾਂ ਦੇ ਵਿੱਚ ਸੰਦੀਪ ਸਿੰਘ ਦੀਪ ਸਿੱਧੂ, ਜਿਹਨੂੰ ਐਕਸੀਡੈਂਟ ਦਾ ਰੂਪ ਦੇ ਕੇ ਮੌਤ ਦੇ ਘਾਟ ਉਤਾਰਿਆ, ਉੱਥੇ ਵੀ ਅਸੀਂ ਦੀਪ ਸਿੱਧੂ ਦੀ ਉਸ ਲਾਸ਼ ਨੂੰ ਤੱਕਿਆ ਹੋਇਆ ਏ। ਤੁਸੀਂ ਸਾਨੂੰ ਝੁਕਾਓਗੇ, ਤੁਸੀਂ ਸਾਨੂੰ ਡੁਲਾਓਗੇ, ਅਸੀਂ ਨਾ ਤੇ ਝੁਕਣ ਵਾਲੇ ਆ, ਨਾ ਡੋਲਣ ਵਾਲੇ ਆ। ਸਾਡੇ ਵੱਡੇ ਵਡੇਰੇ ਨਾ ਕਦੀ ਝੁਕੇ ਸੀ, ਨਾ ਕਦੇ ਡਰੇ ਸੀ। ਅਸੀਂ ਮਾਝੇ ਦੀ ਧਰਤੀ ਤੇ ਰਹਿਣ ਵਾਲੇ ਉਹ ਲੋਕ ਅੱਜ ਚਲੋ ਮਾਲਵੇ ਦੇ ਵਿੱਚ ਆਏ ਆ। ਖਾੜਕੂ ਸੰਘਰਸ਼ ਬਾਰੇ ਅਸੀਂ ਸਾਰੇ ਜਾਣਦੇ ਹਾਂ, ਬਾਬਾ ਬਖਸ਼ੀਸ਼ ਸਿੰਘ ਇੱਥੇ ਖੜੇ ਆ, ਇਹਨਾਂ ਨੇ ਉਹ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ ਹੋਇਆ ਏ। ਕੋਈ ਇੱਕ ਕਵੀ ਲਿਖਦਾ ਏ, ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਧਿਆਨ ਦੇ ਨਾਲ ਸੁਣੀ ਜਾਇਓ। ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ, ਸੂਰਮੇ ਪੁਗਾ ਕੇ ਬੜੇ ਹਿੰਡ ਵੇਖੇ ਨੇ। ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜ੍ਹਿਆ, ਆਣ ਜਦੋਂ ਮਾਣੋ ਚਾਹਲ ਵਿੱਚ ਖੜਿਆ, ਉਸੇ ਵੇਲੇ ਦਿਲ 'ਚ ਆਇਆ ਖਿਆਲ ਸੀ, ਇਸ ਪਿੰਡ ਦਾ ਤਾਂ ਬਾਬਾ ਮਾਣੋ ਚਾਹਲ ਸੀ। ਕੌਣ ਕੌਣ ਪਿਆਰ ਕਰਦਾ ਬਾਬਾ ਮਾਣੋ ਚਾਹਲ ਨੂੰ? ਅਸੀਂ ਉਹਨਾਂ ਵਾਰਸ ਇਸ ਪਿੰਡ ਦਾ ਤੇ ਬਾਬਾ ਮਾਨੂ ਚਾਹਲ ਸੀ। ਦਿਲ ਵਾਲੀ ਅੱਗ 'ਚ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ ਭਾਈ ਸੁਖਦੇਵ ਸਿੰਘ ਬੱਬਰ। ਉਹ ਸੂਰਮੇ ਜਿਨ੍ਹਾਂ ਨੇ ਨਾ ਹਿੰਦ ਹਕੂਮਤ ਦੇ ਨਾਲ ਮੱਥਾ ਲਾਇਆ, ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ, ਦਿਲ ਵਾਲੀ ਅੱਗ 'ਚ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ, ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ, ਅਨਾਰ ਸਿੰਘ ਪੜ੍ਹਨ ਨਾਲ ਜੱਜ ਜੌਲ ਜੀ। ਇਹ ਉਹ ਸੂਰਮੇ ਆ ਜਿਨ੍ਹਾਂ ਨੇ ਕਈ ਕਈ ਘੰਟੇ ਮੁਕਾਬਲਾ ਕੀਤਾ। ਆਣ ਜੰਡਿਆਲੇ ਤੋਂ ਮੈਂ ਬੱਸ ਬਦਲੀ, ਜਿੰਦਾ ਸੁੱਖਾ ਚੇਤੇ ਆ ਗਏ ਵੇਖ ਕਤਲੀ। ਆਣ ਜੰਡਿਆਲੇ ਤੋਂ ਮੈਂ ਬੱਸ ਬਦਲੀ, ਜਿੰਦਾ ਸੁੱਖਾ ਚੇਤੇ ਆ ਗਏ ਵੇਖ ਗਦਲੀ। ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ, ਗੱਗੂ ਹਰਚੰਦ ਵੀ ਅਣਖ ਵਾਲੇ ਨੇ, ਕਲਾਨੌਰ ਕੋਲ ਅਗਵਾਨ ਆ ਗਿਆ। ਸਤਵੰਤੀ ਉੱਤੇ ਮੈਨੂੰ ਬੜਾ ਮਾਣ ਆ ਗਿਆ। ਮੈਤੇ ਤੋਂ ਲੁਧਿਆਣੇ ਵੱਲ ਚਾਲੇ ਪਾ ਲਏ, 13 ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਪਹੁੰਚ ਕੇ ਫਿਲੌਰ ਤੇ ਆਈ ਗੱਲ ਸੀ, ਨਛੱਤਰ ਸਿੰਘ ਰੋਡੇ ਇੱਥੇ ਕੀਤਾ ਹੱਲ ਸੀ। ਕਾਰ ਪਿੱਛੇ ਉਸਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾ ਕਰਾਇਆ ਸੀ। ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ, ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ। ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਜਿੱਥੇ ਅੱਜ ਅਸੀਂ ਖੜੇ ਹਾਂ। ਚੜ੍ਹ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਝੁਕ ਗਿਆ ਸੀਸ ਜਦੋਂ ਰੋਡੇ ਆ ਗਿਆ। ਸੰਤ ਸਿਪਾਹੀ ਸੂਰਮਾ ਦਲੇਰ ਸੀ, ਲੋਕੀ ਜਿਹਨੂੰ ਕਹਿੰਦੇ ਭਿੰਡਰਾਂ ਦਾ ਸ਼ੇਰ ਸੀ। ਸੂਰਮਾ ਸੀ ਉਹ ਵੀ ਬੜੀ ਪੱਕੀ ਹਿੰਡ ਦਾ, ਗੁਰਜੰਟ ਸਿੰਘ ਚੇਤੇ ਆ ਬੁੱਧ ਸਿੰਘ ਦਾ। ਤੇ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਦੱਸ ਦਵਾਂ, ਮਹਿਰੋਂ ਪਿੰਡ ਦੇ ਨਜ਼ਦੀਕ ਹੀ ਆ ਬੁੱਧ ਸਿੰਘ ਪਿੰਡ, ਇੱਕੇ ਜ਼ਿਲ੍ਹੇ ਦੇ ਪਿੰਡ ਆ। ਜੇਕਰ ਝੁਕੇ ਉਹ ਨਹੀਂ ਤੇ ਝੁਕਣਾ ਇਹਨਾਂ ਨੇ ਵੀ ਨਹੀਂ। ਸੂਰਮਾ ਸੀ ਉਹ ਵੀ ਬੜਾ ਪੱਕੀ ਹਿੰਡ ਦਾ, ਗੁਰਜੰਟ ਸਿੰਘ ਚੇਤੇ ਆਇਆ ਬੁੱਧ ਸਿੰਘ ਦਾ। ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ, ਇੰਦਰਾ ਨੂੰ ਜਿਹਨੇ ਜਾਣ ਦਿੱਤਾ ਦੂਰ ਨਾ, ਇੰਦਰਾ ਬਾਬਣ, ਇੰਦਰਾ ਨੂੰ ਜਿਹਨੇ ਜਾਣ ਦਿੱਤਾ ਦੂਰ ਨਾ। ਮਾਝੇ ਦੇ ਸਿੱਖਾਂ ਨੂੰ ਜੇ ਅਸੀਂ ਉੱਤੇ ਮਾਣ ਸੀ, ਨਾਮ ਜੁਗਰਾਜ ਆਖਦੇ ਤੂਫਾਨ ਸੀ। ਨਾਮ ਜੁਗਰਾਜ ਆਖਦੇ ਤੂਫਾਨ ਸੀ। ਸੁਣੀ ਉਹਦੇ ਚਰਚੇ ਸੀ ਪਾਸੇ ਚਾਰੇ ਮੈਂ, ਮਿੱਟੀ ਮੱਥੇ ਲਾਈ ਪਹੁੰਚ ਕੇ ਹਵਾਰੇ ਮੈਂ। ਭਾਈ ਜਗਤਾਰ ਸਿੰਘ ਹਵਾਰਾ। ਚੌਂਕ ਵਿੱਚ।
ਖੜ ਵੈਰੀ ਨੂੰ ਲਲਕਾਰਦਾ ਤੇ ਛੰਦੜਾ ਹੈ ਪਿੰਡ ਯੋਧੇ ਰਛਪਾਲ ਦਾ। ਸਿੱਖੀ ਜੰਮੀ ਕੁਰਬਾਨੀਆਂ ਦੇ ਦੌਰ ਤੋਂ, ਮੈਂ ਇਹੀ ਕੁਝ ਸਿੱਖਿਆ ਏ ਚਮਕੌਰ ਤੋਂ। ਇਸ ਪਿੱਛੋਂ ਮੈਂ ਅਨੰਦਪੁਰ ਆ ਗਿਆ, ਜਿੱਥੋਂ ਕੁਰਬਾਨੀਆਂ ਦਾ ਧੁਰ ਆ ਗਿਆ। ਉਹ ਲੋਕੀ ਕਹਿੰਦੇ ਉਹਨੇ ਪੁੱਤ ਚਾਰ ਵਾਰੇ ਨੇ, ਮਝੈਲ ਸਿੰਘਾਂ ਉਹਨੇ ਕਈ ਹਜ਼ਾਰ ਵਾਰੇ ਨੇ। ਚੰਦਰੀਆ ਲੜਨਾ ਪੰਜਾਬ ਖਾ ਲਿਆ, ਕਰਦੇ ਤੂੰ ਮਿਹਰ ਹੁਣ ਬਾਜਾਂ ਵਾਲਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਬੇਨਤੀ ਇਸ ਕਰਕੇ ਕੀਤੀ ਹੈ, ਅਸੀਂ ਉਹਨਾਂ ਖਾੜਕੂ ਯੋਧਿਆਂ ਦੇ ਵਾਰਸ ਹਾਂ। ਮੇਰੇ ਲਾਗੇ ਪਿੰਡ ਹੈ ਅਵਤਾਰ ਸਿੰਘ ਬ੍ਰਹਮੇ ਦਾ। ਭਾਈ ਅਵਤਾਰ ਸਿੰਘ ਬ੍ਰਹਮੇ ਨੇ ਜਿਸ ਦਿਨ ਹੈਲੀਕਾਪਟਰ ਸੁੱਟਿਆ ਸੀ, ਸਾਡੇ ਪਿੰਡ ਦੀ ਸਰਹੱਦ ਦੇ ਉੱਪਰ ਹੈਲੀਕਾਪਟਰ ਆਕਾਸ਼ ਦੇ ਵਿੱਚੋਂ ਭਾਈ ਜਗਰਾਜ ਸਿੰਘ ਤੂਫਾਨ ਉਹਨਾਂ ਨੇ ਲਾ ਲਿਆ ਸੀ। ਸੋ ਅਸੀਂ ਉਹਨਾਂ ਯੋਧਿਆਂ ਦੇ ਵਾਰਸ ਹਾਂ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰਾਂਗਾ ਕਿ ਨਾਵਾਂ ਦੀ ਲਿਸਟ ਥੋੜੀ ਘੱਟ ਭੇਜੋ, ਕਿਉਂਕਿ ਸਮਾਂ ਆਪਣੇ ਕੋਲ। ਮੈਂ ਅੱਜ ਹਕੂਮਤ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਆ ਕੇ ਵੇਖ ਉਹ ਧਰਤੀ ਜਿੱਥੇ ਕਦੀ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਪੈਰ ਪਏ ਨੇ, ਇਹਨਾਂ ਪੈਰਾਂ ਦੇ ਉੱਤੇ ਚੱਲਦਾ ਹੋਇਆ ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਸ਼ਹੀਦਾਂ ਦੇ ਵਾਰਸ ਅੱਜ ਫੇਰ ਸਿਰ ਜੋੜ ਕੇ ਬੈਠੇ ਨੇ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਵੀ ਪਹੁੰਚ ਜਾਂਦੇ ਹੋ। ਸੰਗਤ ਨੇ ਕਦੀ ਵੀ ਧੋਖਾ ਨਹੀਂ ਦਿੱਤਾ, ਸੰਗਤ ਸਦਾ ਨਾਲ ਖੜੀ ਆ, ਹਿੱਕ ਗਾਹ ਨਾਲ ਖੜੀ ਆ। ਸੋ ਮੈਂ ਬੇਨਤੀ ਕਰਾਂਗਾ ਨੀਲੀਆਂ ਫੌਜਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੁਝ ਸਮਾਂ ਸੰਗਤਾਂ ਦੇ ਰੂਬਰੂ ਹੋਣ। ਬਾਬਾ ਰਾਜਾ ਰਾਜ ਸਿੰਘ ਜੀ। ਸਤਿ ਸ੍ਰੀ ਅਕਾਲ। ਤੁਸੀਂ ਸਿਰ ਰੱਖ ਯੋਧੇ ਉਸ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਔਲਾਦ ਹੋ। ਸ਼ੀਸ਼ੇ ਸਾਹਮਣੇ ਖੜ ਕੇ ਵੇਖਿਓ, ਉਹਨੇ ਸਿੱਖੀ ਦਾ ਮਹਿਲ ਉਸਾਰਨ ਲਈ ਆਪਣੇ ਪੁੱਤਾਂ ਦੀ ਮਿਰਚ ਤੇ ਹੱਡੀਆਂ ਦੇ ਨਾਲ ਨੀਹਾਂ ਦੇ ਵਿੱਚ ਰੱਖ ਕੇ ਉਹਦੇ ਉੱਤੇ ਮਹਿਲ ਉਸਾਰਿਆ ਆ। ਜਿਹੜਾ ਤੁਹਾਡਾ ਘਰ ਹੈ, ਉਹ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦੇ ਸੀਸ ਲੱਗੇ ਹੋਏ ਹਨ। ਉਸ ਕਲਗੀਧਰ ਪਾਤਸ਼ਾਹ ਨੇ ਆਪ ਅੰਮ੍ਰਿਤ ਦੀ ਦਾਤ ਦੇਣ ਲੱਗਿਆ ਸੀਸ ਦੀ ਮੰਗ ਕੀਤੀ ਤੇ ਆਪਣਾ ਸੀਸ ਸਰਬੰਸ ਸਮੇਤ ਖਾਲਸੇ ਨੂੰ ਭੇਟ ਕੀਤਾ, ਪੰਜ ਪਿਆਰਿਆਂ ਨੂੰ ਭੇਟ ਕੀਤਾ ਤੇ ਤੁਹਾਡੇ ਸਾਹਮਣੇ ਤਾਂ ਸ਼ੱਕ ਵੀ ਹੈ ਨਹੀਂ ਕੋਈ, ਫੇਰ ਕਿਉਂ ਨਹੀਂ ਅੰਮ੍ਰਿਤ ਛਕਦੇ? ਸੋ ਮੈਂ ਜਿੱਥੇ ਬਾਬਾ ਰਾਜਾ ਸਿੰਘ ਜੀ ਪਹੁੰਚੇ ਨੇ, ਬਾਬਾ ਮਾਨ ਸਿੰਘ ਨਿਹੰਗ ਸਾਡੇ ਪਹੁੰਚੇ ਨੇ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਸਾਡੇ ਬਹੁਤ ਹੀ ਹਰਮਨ ਪਿਆਰੇ ਯੋਧੇ, ਬਹੁਤ ਹੀ ਨਿਮਰਤਾ ਉਹਨਾਂ ਦਾ ਸੁਭਾਅ ਆ, ਉਹ ਵੀ ਇੱਥੇ ਪਹੁੰਚੇ ਨੇ, ਬੜੇ ਜੁਰਤ ਵਾਲੇ ਦਲੇਰ ਯੋਧੇ ਨੇ। ਬਾਬਾ ਰਾਜਾ ਰਾਜ ਸਿੰਘ ਜੀ ਸਾਡੇ ਸਤਿਕਾਰਯੋਗ ਕੁਝ ਮਿੰਟਾਂ ਲਈ ਤੁਹਾਡੇ ਰੂਬਰੂ ਹੋਣਗੇ ਜੀ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦੀ ਬਖਸ਼ਿਸ਼ ਗੱਜ ਕੇ ਦੁਹਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਵਧਾਈ ਦੇ ਪਾਤਰ ਹੋ, ਇੱਕ ਛੋਟੇ ਜਿਹੇ ਸੱਦੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ। ਸਾਰਿਆਂ ਨੂੰ ਜੀਓ ਆਇਆਂ, ਸਾਰਿਆਂ ਦਾ ਧੰਨਵਾਦ ਹੈ। ਅੱਜ ਸਾਡੇ ਛੋਟੇ ਵੀਰ ਬੱਚੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਨਮ ਦਿਨ ਹੈ। ਅਸੀਂ ਦਲ ਪੰਥ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਤਿਗੁਰਾਂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੇਰੀ ਉਮਰ ਤੇ ਚੜ੍ਹਦੀ ਕਲਾ ਦਾ ਜੀਵਨ, ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹਿਣ, ਇਹ ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਜਿਹੜੇ ਮਕਸਦ ਲਈ ਆਪਾਂ ਇੱਥੇ ਇਕੱਠੇ ਹੋਏ ਆ, ਆਪ ਸਾਰਿਆਂ ਨੂੰ ਪਤਾ ਹੈ, ਸਮੇਂ ਦੀਆਂ ਸਰਕਾਰਾਂ ਜੇ ਕੋਈ ਨੌਜਵਾਨ ਪੰਜਾਬ ਦੀ ਗੱਲ